ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ ਭਾਗ ਛੇਵਾਂ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਥੱਲੇ ਜਾਣ ਲਈ ਹੀਰ ਜਿਵੇਂ ਹੀ ਤੇਜ਼ੀ ਨਾਲ ਮੁੜੀ, ਉਸ ਦੀ ਕੂਹਣੀ ਬਾਊਂਡਰੀ ਤੇ ਪਏ ਇੱਕ ਛੋਟੇ ਜਿਹੇ ਗਮਲੇ ਨਾਲ ਜਾ ਲੱਗੀ ਤੇ ਉਹ ਗਮਲਾ ਤਾਂ ਪਹਿਲੇ ਤੋਂ ਹੀ ਕੋਨੇ ਤੇ ਸੀ ਅਤੇ ਜਿਵੇਂ ਹੀ ਹੀਰ ਦੀ ਕੂਹਣੀ ਗਮਲੇ ਨਾਲ ਲੱਗੀ, ਉਹ ਸਿੱਧਾ ਥੱਲੇ ਡਿੱਗਾ। ਉੱਥੋਂ ਮੁੜ ਕੇ ਜਾ ਰਹੀ ਹੀਰ ਨੂੰ ਕੁਝ ਸੈਕਿੰਡ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਾ, ਪਰ ਜਿਵੇਂ ਹੀ ਉਸ ਨੂੰ ਥੱਲਿਓਂ ਯੁਵਰਾਜ ਦੀ ਦਰਦ ਭਰੀ ਆਹ ਸੁਣਾਈ ਦਿੱਤੀ, ਉਸ ਦੇ ਕਦਮ ਰੁਕ ਗਏ। ਉਸ ਨੇ ਹਲੇ ਇੱਕ ਕਦਮ ਹੀ ਪੁੱਟਿਆ ਸੀ ਕਿ ਨੀਚੇ ਤੋਂ ਆਈ ਆਵਾਜ਼ ਸੁਣ ਉਹ ਝੱਟ ਵਾਪਸ ਮੁੜ ਕੇ ਥੱਲੇ ਵੇਖਣ ਲੱਗੀ ਤੇ ਥੱਲੇ ਦਾ ਨਜ਼ਾਰਾ ਵੇਖ ਉਸ ਦੀ ਅੱਖਾਂ ਫਟੀਆਂ ਰਹਿ ਗਈਆਂ। ਥੱਲੇ ਯੁਵਰਾਜ ਦੇ ਕਮਰੇ ਦੀ ਬਾਲਕੋਨੀ ਵਿੱਚ ਯੁਵਰਾਜ ਦੇ ਪੈਰਾਂ ਕੋਲ ਗਮਲਾ ਡਿੱਗਿਆ ਹੋਇਆ ਸੀ, ਜਿਸ ਵਿੱਚੋਂ ਆਸੇ-ਪਾਸੇ ਗਮਲੇ ਦੀ ਮਿੱਟੀ ਖਿੱਲਰੀ ਹੋਈ ਸੀ। ਜਦੋਂ ਹੀਰ ਨੇ ਉਸ ਵੱਲ ਵੇਖਿਆ ਤਾਂ ਯੁਵਰਾਜ ਇੱਕ ਹੱਥ ਆਪਣੇ ਮੋਢੇ ਤੇ ਰੱਖ ਕੇ ਉੱਪਰ ਵੱਲ ਨੂੰ ਵੇਖਦੇ ਹੋਏ ਹੀਰ ਨੂੰ ਘੂਰ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸਾ ਤੇ ਦਰਦ ਸੀ ਅਤੇ ਕਸੇ ਹੋਏ ਜਬਾੜੇ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹ ਖੁਦ ਨੂੰ ਕਿੰਨਾ ਜ਼ਿਆਦਾ ਕਾਬੂ ਕਰ ਰਿਹਾ ਸੀ ਕੁਝ ਵੀ ਨਾ ਕਹਿਣ ਦਾ। ਇਹ ਕਿਵੇਂ ਹੋ ਗਿਆ? ਇਹ ਕਿੱਥੋਂ ਆ ਡਿੱਗਾ? ਯੁਵਰਾਜ ਨੂੰ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਵੇਖ ਕੇ ਹੀਰ ਘਬਰਾ ਗਈ ਤੇ ਉਸਨੇ ਆਪਣੇ ਮੂੰਹ ਤੇ ਹੱਥ ਰੱਖਦੇ ਹੋਏ ਗਰਦਨ ਨਾਂਹ ਵਿੱਚ ਹਿਲਾਈ। ਉਸ ਨੂੰ ਸਮਝ ਨਹੀਂ ਆਇਆ ਕਿ ਇਹ ਕਿਵੇਂ ਹੋ ਗਿਆ ਤੇ ਉਸਦੇ ਤੋਂ ਵੀ ਇਹ ਕਿਉਂ ਹੋਇਆ ਤੇ ਇਸੀ ਵਕਤ ਕਿਉਂ ਹੋਇਆ। ਇਹ ਸੋਚਦੇ ਹੋਏ ਹੀਰ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਝੱਟ ਥੱਲੇ ਵੱਲ ਭੱਜੀ। ਉਸਦੇ ਕਦਮਾਂ ਦੀ ਚਾਲ ਪੌੜੀਆਂ ਉਤਰਦੇ ਹੋਏ ਇੱਕ ਵਾਰ ਫਿਰ ਡਗਮਗਾਈ, ਕਿਉਂਕਿ ਉਸਨੇ ਸਵੇਰੇ-ਸਵੇਰੇ ਇੱਕ ਨਹੀਂ ਬਲਕਿ ਦੋ ਕਾਂਡ ਇੱਕੋ ਟਾਈਮ ਕਰ ਦਿੱਤੇ, ਜਿਸ ਕਰਕੇ ਉਸ ਨੂੰ ਘਬਰਾਹਟ ਸੀ ਤੇ ਬਲਵੀਰ ਤੇ ਗੁੱਸਾ ਵੀ ਸੀ ਤੇ ਡਰ ਵੀ ਸੀ। ਥੱਲੇ ਆ ਕੇ ਹੀਰ ਨੇ ਸੈਕਿੰਡ ਫਲੋਰ ਦੇ ਬਾਹਰਲੇ ਗੇਟ ਨੂੰ ਖੜਕਾਇਆ ਤੇ ਗੇਟ ਪਹਿਲੇ ਤੋਂ ਹੀ ਖੁੱਲ੍ਹਾ ਹੋਇਆ ਸੀ, ਜਿਸ ਕਰਕੇ ਹੀਰ ਕੁਝ ਵੀ ਅੱਗੇ ਨਾ ਸੋਚਦੇ ਹੋਏ ਝੱਟ ਅੰਦਰ ਆ ਗਈ। ਅੰਦਰ ਆਉਂਦੇ ਹੋਏ ਉਸਦੇ ਕਦਮ ਯੁਵਰਾਜ ਦੇ ਕਮਰੇ ਦੇ ਦਰਵਾਜ਼ੇ ਕੋਲ ਜਾ ਕੇ ਠਿਠਕ ਗਏ। ਉਸ ਦੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਅੰਦਰ ਜਾਵੇ ਜਾਂ ਨਾ। ਉਸ ਨੂੰ ਡਰ ਸੀ ਕਿ ਹੁਣ ਯੁਵਰਾਜ ਕੀ ਕਹੇਗਾ। ਅੱਜ ਤਾਂ ਉਹਦਾ ਕੋਈ ਇਰਾਦਾ ਵੀ ਨਹੀਂ ਸੀ ਯੁਵਰਾਜ ਨੂੰ ਨੁਕਸਾਨ ਪਹੁੰਚਾਉਣ ਦਾ, ਫਿਰ ਵੀ ਇਹ ਕਿਉਂ ਹੋ ਗਿਆ? ਦਰਵਾਜ਼ੇ ਦੇ ਬਾਹਰ ਖੜ੍ਹੀ ਹੀਰ ਸੋਚ ਵਿੱਚ ਡੁੱਬੀ ਹੋਈ ਸੀ ਕਿ ਤਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਹੀਰ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਖੜ੍ਹੀ ਸੀ ਤੇ ਦਰਵਾਜ਼ਾ ਜਿਵੇਂ ਹੀ ਖੁੱਲ੍ਹਿਆ, ਹੀਰ ਨੂੰ ਪਤਾ ਨਹੀਂ ਲੱਗਾ ਅਤੇ ਅੰਦਰੋਂ ਮੱਥੇ ਤੇ ਹੱਥ ਰੱਖ ਕੇ ਤੇਜ਼ੀ ਨਾਲ ਬਾਹਰ ਆ ਰਹੇ ਯੁਵਰਾਜ ਦਾ ਧਿਆਨ ਇਸ ਤੋਂ ਪਹਿਲਾਂ ਸਾਹਮਣੇ ਖੜ੍ਹੀ ਹੀਰ ਤੇ ਜਾਂਦਾ, ਉਸ ਤੋਂ ਪਹਿਲੇ ਹੀ ਉਸ ਦੀ ਟੱਕਰ ਹੀਰ ਨਾਲ ਹੋ ਗਈ।
ਦਰਵਾਜ਼ੇ ਦੇ ਸਾਹਮਣੇ ਖੜ੍ਹੀ ਹੀਰ ਦਾ ਧਿਆਨ ਕਿਤੇ ਹੋਰ ਸੀ ਤੇ ਜਿਵੇਂ ਹੀ ਉਹ ਬਾਹਰ ਆ ਰਹੇ ਯੁਵਰਾਜ ਦੇ ਰਸਤੇ ਵਿੱਚ ਟਕਰਾਈ, ਦੋਵੇਂ ਲੜਖੜਾ ਗਏ ਤੇ ਖੁਦ ਨੂੰ ਸੰਭਾਲਦੇ ਹੋਏ ਦੋਵੇਂ ਥੱਲੇ ਜਾ ਡਿੱਗੇ। ਯੁਵਰਾਜ ਨੇ ਹੀਰ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਕੋਸ਼ਿਸ਼ ਪੂਰੀ ਨਹੀਂ ਹੋ ਸਕੀ। ਜ਼ਮੀਨ ਤੇ ਪਿੱਠ ਦੇ ਭਾਰ ਇੱਕ ਪਾਸੇ ਯੁਵਰਾਜ ਡਿੱਗਿਆ ਤੇ ਨਾਲ ਹੀ ਹੀਰ ਡਿੱਗੀ, ਪਰ ਹੀਰ ਦਾ ਸਿਰ ਯੁਵਰਾਜ ਦੇ ਸੀਨੇ ਤੇ ਸੀ ਅਤੇ ਉਹ ਹੱਥ ਉਸ ਦੀਆਂ ਬਾਹਾਂ ਉੱਪਰ। ਕੁਝ ਸੈਕਿੰਡ ਦਾ ਸਮਾਂ ਲੱਗਿਆ ਹੀਰ ਨੂੰ ਗੱਲ ਸਮਝਣ ਲਈ ਤੇ ਜਿਵੇਂ ਹੀ ਉਸ ਨੂੰ ਅਹਿਸਾਸ ਹੋਇਆ ਕਿ ਗਲਤੀ ਉਸ ਦੀ ਹੈ, ਉਸ ਨੇ ਲਾਚਾਰਤਾ ਨਾਲ ਆਪਣੀਆਂ ਅੱਖਾਂ ਬੰਦ ਕਰਦੇ ਹੋਏ ਦੰਦ ਚਿੱਥ ਲਏ ਅਤੇ ਅਣਜਾਣੇ ਵਿੱਚ ਹੀ ਉਸ ਦੀ ਪਕੜ ਯੁਵਰਾਜ ਦੀ ਬਾਹਾਂ ਤੇ ਕੱਸ ਗਈ। ਯੁਵਰਾਜ ਨੇ ਵੀ ਥੋੜ੍ਹਾ ਜਿਹਾ ਟਾਈਮ ਲਿਆ ਸੰਭਾਲਣ ਲਈ ਤੇ ਜਦੋਂ ਉਸ ਨੂੰ ਆਪਣੀ ਬਾਂਹ ਤੇ ਹੀਰ ਦੇ ਹੱਥਾਂ ਦੀ ਘੁੱਟਵੀਂ ਪਕੜ ਮਹਿਸੂਸ ਹੋਈ ਤਾਂ ਉਸਨੇ ਹਲਕਾ ਜਿਹਾ ਸਿਰ ਚੁੱਕ ਹੀਰ ਵੱਲ ਵੇਖਿਆ, ਪਰ ਯੁਵਰਾਜ ਨੂੰ ਬਸ ਹੀਰ ਦੇ ਵਾਲ ਦਿਖੇ, ਉਸਦਾ ਮੂੰਹ ਨਹੀਂ। ਇਹ ਦੇਖ ਉਸਨੇ ਆਪਣੀ ਨਜ਼ਰਾਂ ਫੇਰਦੇ ਹੋਏ ਲੰਬਾ ਸਾਹ ਭਰਿਆ ਤੇ ਫਿਰ ਕੂਹਣੀਆਂ ਦੇ ਸਹਾਰੇ ਆਪਣੇ ਉੱਪਰਲੇ ਸਰੀਰ ਨੂੰ ਜ਼ਮੀਨ ਤੋਂ ਉੱਪਰ ਉਠਾਉਂਦੇ ਹੋਏ ਬੋਲਿਆ, "ਮੈਨੂੰ ਆਪਣਾ ਸਰ੍ਹਾਣਾ ਸਮਝ ਸੌਂ ਗਈ ਕੀ? ਹੁਣ ਉੱਠਣਾ ਵੀ ਨਹੀਂ ਜਾਂ ਐਵੇਂ ਹੀ ਪਈ ਰਹਿਣਾ? ਦਰਦ ਹੋ ਰਿਹਾ ਮੇਰੀ ਪਿੱਠ ਵਿੱਚ?" ਫਿਰ ਝੁਲਲਾਹਟ ਨਾਲ, "ਪਹਿਲੇ ਪਾਣੀ ਸੁੱਟਿਆ, ਫਿਰ ਗਮਲਾ ਤੇ ਹੁਣ ਆਪ ਹੀ ਡਿੱਗ ਪਈ ਮੇਰੇ ਉੱਤੇ।" ਯੁਵਰਾਜ ਨੇ ਜਿਵੇਂ ਹੀ ਆਪਣੀ ਗੱਲ ਪੂਰੀ ਕੀਤੀ, ਹੀਰ ਨੇ ਝੱਟ ਅੱਖਾਂ ਖੋਲ੍ਹੀਆਂ ਤੇ ਸਿਰ ਚੁੱਕਦੇ ਹੋਏ ਯੁਵਰਾਜ ਵੱਲ ਵੇਖਿਆ, ਜੋ ਦੂਸਰੀ ਸਾਈਡ ਦੇਖ ਰਿਹਾ ਸੀ। ਇਸ ਹਾਲਤ ਦਾ ਫਾਇਦਾ ਚੁੱਕਦੇ ਹੋਏ ਹੀਰ ਝੱਟ ਖੜ੍ਹੀ ਹੋਈ ਤੇ ਆਪਣੇ ਹੱਥ ਯੁਵਰਾਜ ਦੇ ਅੱਗੇ ਕਰਦੇ ਹੋਏ ਹੜਬੜਾਹਟ ਵਿੱਚ ਬੋਲੀ, "ਸੌਰੀ, ਮੈਂ ਇਹ ਜਾਣ ਬੁੱਝ ਕੇ ਨਹੀਂ ਕੀਤਾ।" ਹੀਰ ਦੀ ਗੱਲ ਸੁਣ ਯੁਵਰਾਜ ਨੇ ਉਸ ਦੇ ਹੱਥ ਵੱਲ ਵੇਖਿਆ ਤੇ ਫਿਰ ਉਸ ਦਾ ਹੱਥ ਪਕੜੇ ਬਗੈਰ ਉੱਠਦੇ ਹੋਏ ਬੋਲਿਆ, "ਮੈਨੂੰ ਪਤਾ ਲੱਗਦਾ ਕਿ ਜਾਣ ਬੁੱਝ ਕੇ ਕੀਤਾ ਜਾਂ ਅਣਜਾਣੇ ਵਿੱਚ। ਤੈਨੂੰ ਪਸੰਦ ਨਹੀਂ ਹੈ ਨਾ ਕਿ ਮੈਂ ਇੱਥੇ ਰਹਾਂ, ਇਸ ਲਈ ਇਹ ਸਭ ਕੁਝ ਕਰ ਰਹੀ ਹੈਂ, ਹੈ ਨਾ? ਤਾਂ ਕਿ ਮੈਂ ਪਰੇਸ਼ਾਨ ਹੋ ਕੇ ਇਹ ਘਰ ਛੱਡ ਕੇ ਚਲਾ ਜਾਵਾਂ।" "ਹਾਂ, ਮਤਲਬ ਮੈਂ ਤੁਹਾਡੇ ਇੱਥੇ ਰਹਿਣ ਤੇ ਖੁਸ਼ ਨਹੀਂ ਹਾਂ, ਪਰ ਮੈਂ ਇਹ ਸਭ ਜਾਣ ਬੁੱਝ ਕੇ ਨਹੀਂ ਕੀਤਾ, ਸੱਚੀਂ।" ਹੀਰ ਦੀ ਗੱਲ ਸੁਣ ਯੁਵਰਾਜ ਨੇ ਆਪਣੇ ਕੱਪੜੇ ਝਾੜੇ ਤੇ ਉਸ ਦੇ ਵੱਲ ਕਦਮ ਵਧਾਉਂਦੇ ਹੋਏ ਬੋਲਿਆ, "ਅੱਛਾ, ਫਿਰ ਕੱਲ੍ਹ ਸਿਰਫ਼ ਮੇਰੀ ਸਬਜ਼ੀ ਵਾਲੀ ਕਟੋਰੀ ਵਿੱਚ ਹੀ ਮਿਰਚ ਕਿਉਂ ਤੇਜ਼ ਸੀ?" ਯੁਵਰਾਜ ਦੇ ਇਸ ਸਵਾਲ ਦੀ ਉਮੀਦ ਹੀਰ ਨੂੰ ਬਿਲਕੁਲ ਨਹੀਂ ਸੀ, ਪਰ ਉਸ ਦੇ ਇਸ ਸਵਾਲ ਤੋਂ ਵੀ ਜ਼ਿਆਦਾ ਘਬਰਾਹਟ ਇਸ ਵਕਤ ਹੀਰ ਨੂੰ ਉਸ ਦੇ ਆਪਣੇ ਵੱਲ ਵਧ ਰਹੇ ਕਦਮਾਂ ਤੋਂ ਹੋ ਰਹੀ ਸੀ।
ਯੁਵਰਾਜ ਦੇ ਅੱਗੇ ਵਧ ਰਹੇ ਕਦਮਾਂ ਦੇ ਨਾਲ ਹੀਰ ਦੇ ਕਦਮ ਪਿੱਛੇ ਵੱਲ ਨੂੰ ਜਾ ਰਹੇ ਸੀ ਤੇ ਇੱਕ ਟਾਈਮ ਇਹੋ ਜਿਹਾ ਆਇਆ ਕਿ ਪਿੱਛੇ ਜਾਣ ਲਈ ਹੀਰ ਕੋਲ ਕੋਈ ਰਸਤਾ ਨਹੀਂ ਰਿਹਾ ਤੇ ਉਹ ਕੰਧ ਨਾਲ ਜਾ ਲੱਗੀ। ਹੀਰ ਲਈ ਤਾਂ ਰਸਤਾ ਖਤਮ ਹੋ ਗਿਆ ਤੇ ਉਸਦੇ ਕਦਮ ਰੁਕ ਗਏ, ਪਰ ਯੁਵਰਾਜ ਲਈ ਰਸਤਾ ਬਾਕੀ ਸੀ। "ਇੱਕ ਮਿੰਟ," ਤਦੇ ਹੀਰ ਨੇ ਆਪਣੇ ਵੱਲ ਆ ਰਹੇ ਯੁਵਰਾਜ ਨੂੰ ਹੱਥ ਦਿਖਾ ਕੇ ਰੋਕਦੇ ਹੋਏ ਕਿਹਾ ਤੇ ਉਹਨਾਂ ਵਿੱਚ ਇਸ ਵਕਤ ਸਿਰਫ ਇੰਨੀ ਦੂਰੀ ਹੀ ਸੀ ਕਿ ਹੀਰ ਦਾ ਹੱਥ ਸਿੱਧਾ ਯੁਵਰਾਜ ਦੇ ਸੀਨੇ ਤੇ ਜਾ ਟਿਕਿਆ। ਇਸ ਤੋਂ ਹੀਰ ਹੋਰ ਜ਼ਿਆਦਾ ਘਬਰਾ ਗਈ ਤੇ ਉਸਨੇ ਝੱਟ ਆਪਣਾ ਹੱਥ ਪਿੱਛੇ ਖਿੱਚ ਲਿਆ। ਉਸਦੇ ਇਹ ਕਰਦੇ ਹੀ ਯੁਵਰਾਜ ਦੀ ਅੱਖਾਂ ਵਿੱਚ ਖਾਲੀਪਣ ਉਤਰ ਆਇਆ ਤੇ ਉਹ ਖੁਦ ਦੋ ਕਦਮ ਪਿੱਛੇ ਹਟਦੇ ਹੋਏ ਬੋਲਿਆ, "ਸੌਰੀ।" ਫਿਰ ਸਾਹ ਭਰਦੇ ਹੋਏ, "ਮੈਨੂੰ ਫਰਕ ਨਹੀਂ ਪੈਂਦਾ ਕਿ ਤੇਰੇ ਵੱਲੋਂ ਕੀ ਕੀਤਾ ਜਾ ਰਿਹਾ ਹੈ ਮੈਨੂੰ ਇੱਥੋਂ ਭੇਜਣ ਲਈ, ਪਰ ਮੈਂ ਉਦੋਂ ਤੱਕ ਇੱਥੋਂ ਨਹੀਂ ਜਾਵਾਂਗਾ ਜਦੋਂ ਤੱਕ ਮੈਂ ਨਹੀਂ ਚਾਹੁੰਦਾ। ਤੂੰ ਆਪਣੇ ਵੱਲੋਂ ਮੈਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦੀ ਰਹਿ, ਮੈਨੂੰ ਫਰਕ ਨਹੀਂ ਪੈਂਦਾ, ਨਾ ਮੈਂ ਇੱਥੋਂ ਜਾਂਦਾ ਹਾਂ।" ਉਸ ਦੀ ਗੱਲ ਸੁਣਦੇ ਹੀ ਹੀਰ ਦੀਆਂ ਨਜ਼ਰਾਂ ਝੁਕ ਗਈਆਂ, ਪਰ ਜਿਵੇਂ ਹੀ ਯੁਵਰਾਜ ਨੇ ਗੱਲ ਪੂਰੀ ਕੀਤੀ, ਹੀਰ ਨੇ ਨਜ਼ਰਾਂ ਉਸਦੇ ਵੱਲ ਚੁੱਕਦੇ ਹੋਏ ਕਿਹਾ, "ਤੁਹਾਨੂੰ ਪਤਾ ਹੈ ਕਿ ਮੈਂ ਕੱਲ੍ਹ ਤੁਹਾਡੀ ਸਬਜ਼ੀ ਵਿੱਚ ਜ਼ਿਆਦਾ ਮਿਰਚ ਪਾਈ ਸੀ?" "ਜੇ ਪਤਾ ਸੀ ਤਾਂ ਸਬਜ਼ੀ ਕਿਉਂ ਖਾਧੀ?" "ਕੀ ਇਹ ਸਵਾਲ ਪੁੱਛਣਾ ਜ਼ਰੂਰੀ ਹੈ ਇਸ ਵਕਤ?" "ਹਾਂਜੀ, ਮੈਨੂੰ ਇਸ ਸਵਾਲ ਦਾ ਜਵਾਬ ਚਾਹੀਦਾ ਹੈ।" ਸਬਜ਼ੀ ਦੇ ਰੰਗ ਨੂੰ ਵੇਖ ਕੇ ਸਾਫ਼ ਪਤਾ ਲੱਗ ਰਿਹਾ ਸੀ ਕਿ ਮੇਰੀ ਕਟੋਰੀ ਵਿੱਚ ਜੋ ਸਬਜ਼ੀ ਹੈ ਤੇ ਬਾਕੀ ਕਟੋਰੀਆਂ ਵਿੱਚ ਜੋ ਸਬਜ਼ੀ ਹੈ, ਉਹ ਇੱਕੋ ਜਿਹੀਆਂ ਨਹੀਂ ਸੀ। ਪਰ ਮੈਨੂੰ ਸਿਰਫ ਸ਼ੱਕ ਹੋਇਆ, ਯਕੀਨ ਨਹੀਂ ਸੀ। ਅਤੇ ਸ਼ੱਕ ਤੇਰੇ ਤੇ ਹੋਇਆ ਕਿਉਂਕਿ ਅੰਕਲ ਤਾਂ ਇਹੋ ਜਿਹਾ ਕੁਝ ਨਹੀਂ ਕਰਨ ਲੱਗੇ। ਜੇ ਸ਼ੱਕ ਹੋ ਗਿਆ ਸੀ ਤਾਂ ਸਬਜ਼ੀ ਕਿਉਂ ਖਾਧੀ? "ਕਿਉਂਕਿ ਮੈਂ ਵੇਖਣਾ ਚਾਹੁੰਦਾ ਸੀ ਕਿ ਮੈਨੂੰ ਪਰੇਸ਼ਾਨ ਕਰਨ ਵਾਲੇ ਦਾ ਰਿਐਕਸ਼ਨ ਕਿਹੋ ਜਿਹਾ ਹੋਵੇਗਾ ਜਦੋਂ ਉਸਨੂੰ ਮੈਂ ਪਰੇਸ਼ਾਨ ਦੇਖਾਂਗਾ," ਯੁਵਰਾਜ ਨੇ ਕਿਹਾ। "ਕੀ ਇਹ ਚੀਜ਼ ਤੁਹਾਡੇ ਲਈ ਆਪਣੀ ਜਾਨ ਤੋਂ ਵੀ ਜ਼ਿਆਦਾ ਵਧ ਕੇ ਹੋ ਗਈ ਸੀ? ਤੁਹਾਨੂੰ ਪਤਾ ਸੀ ਕਿ ਤੁਸੀਂ ਜ਼ਿਆਦਾ ਮਿਰਚੀ ਸਹਿਣ ਨਹੀਂ ਕਰ ਸਕਦੇ, ਫਿਰ ਵੀ ਜਾਣ ਬੁੱਝ ਕੇ ਕੀਤਾ ਤੇ ਮੈਨੂੰ ਪਰੇਸ਼ਾਨ ਕਰਿਆ। ਤੁਹਾਨੂੰ ਪਤਾ ਵੀ ਹੈ ਕਿ ਮੈਂ ਕਿੰਨਾ ਜ਼ਿਆਦਾ ਗਿਲਟੀ ਮਹਿਸੂਸ ਕੀਤਾ ਉਸ ਤੋਂ ਬਾਅਦ। ਗਲਤੀ ਦਾ ਅਹਿਸਾਸ ਵੀ ਤਾਂ ਕਰਾਉਣਾ ਸੀ।" ਯੁਵਰਾਜ ਨੇ ਜਿਵੇਂ ਹੀ ਇਹ ਕਿਹਾ, ਹੀਰ ਦੀ ਬੋਲਤੀ ਬੰਦ ਹੋ ਗਈ ਤੇ ਉਹ ਯੁਵਰਾਜ ਵੱਲ ਚੁੱਪਚਾਪ ਵੇਖਣ ਲੱਗੀ। ਤਦੇ ਉਸਦੀ ਨਜ਼ਰ ਯੁਵਰਾਜ ਦੇ ਮੱਥੇ ਵੱਲ ਗਈ, ਜਿੱਥੇ ਗਮਲਾ ਵੱਜਣ ਕਰਕੇ ਇੱਕ ਛੋਟਾ ਜਿਹਾ ਡੁੰਮ ਬਣ ਗਿਆ ਸੀ। ਉਸ ਨੂੰ ਦੇਖਦੇ ਹੋਏ ਹੀਰ ਦਾ ਹੱਥ ਖੁਦ-ਖੁਦ ਯੁਵਰਾਜ ਦੇ ਮੱਥੇ ਵੱਲ ਚਲਾ ਗਿਆ।
ਪਰ ਇਸ ਤੋਂ ਪਹਿਲਾਂ ਉਹ ਸੱਟ ਨੂੰ ਛੂਹ ਪਾਉਂਦੀ, ਯੁਵਰਾਜ ਨੇ ਹੀਰ ਦੀ ਕਲਾਈ ਪਕੜ ਲਈ ਤੇ ਉਸਦਾ ਹੱਥ ਪਿੱਛੇ ਕਰਦੇ ਹੋਏ ਬੋਲਿਆ, "ਇਸ ਨੂੰ ਛੂਹਣ ਦੀ ਲੋੜ ਨਹੀਂ, ਪਰ ਇਹ ਮੇਰੀ ਗਲਤੀ ਕਾਰਨ ਹੋਇਆ ਹੈ।" ਉਸ ਦੀ ਗੱਲ ਸੁਣ ਹੀਰ ਨੇ ਮਾਸੂਮੀਅਤ ਨਾਲ ਕਿਹਾ, "ਕੋਈ ਗੱਲ ਨਹੀਂ, ਮੈਂ ਖੁਦ ਦਾ ਧਿਆਨ ਰੱਖ ਲਵਾਂਗਾ, ਤੂੰ ਇੱਥੋਂ ਜਾ ਸਕਦੀ ਹੈਂ। ਵੈਸੇ ਵੀ ਸਵੇਰੇ-ਸਵੇਰੇ ਇਹ ਹਾਲ ਕਰ ਦਿੱਤਾ, ਹੁਣ ਮੈਂ ਅੱਗੇ ਕੁਝ ਹੋਰ ਸਹਿਣ ਨਹੀਂ ਕਰ ਸਕਦਾ, ਇਸ ਲਈ ਚੰਗਾ ਇਹ ਹੋਵੇਗਾ ਕਿ ਤੂੰ ਇੱਥੋਂ ਚਲੀ ਜਾ।" ਯੁਵਰਾਜ ਨੇ ਹੀਰ ਨੂੰ ਕਿਹਾ। ਯੁਵਰਾਜ ਦੀ ਗੱਲ ਸੁਣ ਹੀਰ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਤੇ ਉਸਨੇ ਕਿਹਾ, "ਮੈਂ ਕੱਲ੍ਹ ਲਈ ਸ਼ਰਮਿੰਦਾ ਹਾਂ, ਪਰ ਅੱਜ ਜੋ ਹੋਇਆ ਉਹ ਅਣਜਾਣੇ ਵਿੱਚ ਹੋਇਆ। ਮੈਂ ਕੁਝ ਵੀ ਤੁਹਾਨੂੰ ਪਰੇਸ਼ਾਨ ਕਰਨ ਲਈ ਨਹੀਂ ਕੀਤਾ।" ਹੀਰ ਦੀ ਗੱਲ ਸੁਣਨ ਤੋਂ ਬਾਅਦ ਵੀ ਯੁਵਰਾਜ ਦੇ ਚਿਹਰੇ ਦੇ ਭਾਵ ਨਹੀਂ ਬਦਲੇ ਤੇ ਉਹ ਉਹੀ ਠੰਡੇ ਭਾਵਾਂ ਤੇ ਖਾਲੀ ਨਜ਼ਰਾਂ ਨਾਲ ਹੀਰ ਨੂੰ ਵੇਖਦੇ ਹੋਏ ਬੋਲਿਆ, "ਠੀਕ ਹੈ, ਮੈਂ ਮੰਨ ਲਿਆ। ਹੁਣ ਤੁਸੀਂ ਇੱਥੋਂ ਜਾ ਸਕਦੇ ਹੋ।" ਉਸ ਦੇ ਐਵੇਂ ਕਹਿਣ ਤੇ ਹੀਰ ਜੜ ਹੋ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਅੱਗੇ ਕੁਝ ਬੋਲੇ ਜਾਂ ਫਿਰ ਉੱਥੋਂ ਜਾਣ ਲਈ ਕਦਮ ਪੁੱਟੇ। ਉਹ ਬਸ ਬੁੱਤ ਬਣ ਕੇ ਯੁਵਰਾਜ ਨੂੰ ਵੇਖਣ ਲੱਗੀ ਅਤੇ ਉਸ ਨੂੰ ਐਵੇਂ ਵੇਖਦੇ ਹੋਏ ਯੁਵਰਾਜ ਫਿਰ ਬੋਲਿਆ, "ਕੁਝ ਕਹਿਣਾ ਹੈ?" ਉਸ ਦੇ ਪੁੱਛਣ ਤੇ ਹੀਰ ਨੇ ਝੱਟ ਨਾਂਹ ਵਿੱਚ ਸਿਰ ਹਿਲਾ ਦਿੱਤਾ, ਪਰ ਅੱਖਾਂ ਯੁਵਰਾਜ ਉੱਪਰੋਂ ਨਾ ਹਟਾਈਆਂ। "ਜੇ ਕੁਝ ਕਹਿਣਾ ਨਹੀਂ ਤਾਂ ਮੈਨੂੰ ਕਿਉਂ ਦੇਖ ਰਹੀ ਹੈਂ? ਕੀ ਤੁਸੀਂ ਮੈਨੂੰ ਮਾਫ਼ ਕਰ ਦਿੱਤਾ ਹੈ?" "ਹਾਂ, ਮੈਂ ਤੈਨੂੰ ਮਾਫ਼ ਕਰ ਦਿੱਤਾ। ਕੀ ਹੁਣ ਤੂੰ ਇੱਥੋਂ ਜਾ ਸਕਦੀ ਹੈਂ?" ਯੁਵਰਾਜ ਨੇ ਆਪਣੇ ਮੱਥੇ ਤੇ ਹੱਥ ਰੱਖਦੇ ਹੋਏ ਫਿਰ ਜਵਾਬ ਦਿੱਤਾ, "ਮੈਂ ਤੁਹਾਡੀ ਸੱਟ ਤੇ ਦਵਾਈ ਲਗਾ ਦਿੰਦੀ ਹਾਂ ਤੇ ਬਾਲਕਨੀ ਦੀ ਮਿੱਟੀ ਵੀ ਸਾਫ਼ ਕਰ ਦਿੰਦੀ ਹਾਂ।" "ਨਹੀਂ, ਉਸ ਦੀ ਕੋਈ ਜ਼ਰੂਰਤ ਨਹੀਂ, ਮੈਂ ਸਭ ਆਪ ਕਰ ਲਵਾਂਗਾ।" ਪਰ ਗਲਤੀ ਤਾਂ ਮੇਰੀ ਹੈ ਨਾ?" ਹੀਰ ਦੇ ਸਵਾਲਾਂ ਤੋਂ ਪਰੇਸ਼ਾਨ ਹੋ ਰਹੇ ਯੁਵਰਾਜ ਨੂੰ ਹੁਣ ਉਸ ਦੇ ਉੱਤੇ ਗੁੱਸਾ ਆਉਣ ਲੱਗਾ, ਪਰ ਖੁਦ ਤੇ ਕਾਬੂ ਕਰਦੇ ਹੋਏ ਉਸ ਨੇ ਆਪਣੇ ਹੱਥ ਤੇ ਹੱਥ ਫੇਰਿਆ ਤੇ ਫਿਰ ਹੀਰ ਵੱਲ ਦੇਖਦੇ ਹੋਏ ਕਿਹਾ, "ਮੈਂ ਤੈਨੂੰ ਮਾਫ਼ ਕਰ ਦਿੱਤਾ, ਇਸ ਲਈ ਤੈਨੂੰ ਇੰਨਾ ਸੋਚਣ ਦੀ ਕੋਈ ਲੋੜ ਨਹੀਂ ਹੈ। ਵੈਸੇ ਵੀ ਅਸੀਂ ਅਜਨਬੀ ਹਾਂ ਤੇ ਅਜਨਬੀਆਂ ਤੋਂ ਸਾਨੂੰ ਫਰਕ ਨਹੀਂ ਪੈਣਾ ਚਾਹੀਦਾ। ਮੈਨੂੰ ਵੀ ਤੇਰੇ ਤੋਂ ਫਰਕ ਨਹੀਂ ਪੈਂਦਾ ਕਿ ਤੂੰ ਕੀ ਕਰ ਰਹੀ ਹੈਂ ਤੇ ਕੀ ਕੀਤਾ ਹੈ। ਉਵੇਂ ਹੀ ਤੈਨੂੰ ਵੀ ਮੇਰੇ ਬਾਰੇ ਸੋਚਣ ਦੀ ਲੋੜ ਨਹੀਂ। ਜੇ ਹੁਣ ਜਵਾਬ ਮਿਲ ਗਿਆ ਹੋਵੇ ਤਾਂ ਤੂੰ ਇੱਥੋਂ ਜਾ ਸਕਦੀ ਹੈਂ, ਕਿਉਂਕਿ ਮੇਰਾ ਟਾਈਮ ਬਰਬਾਦ ਹੋ ਰਿਹਾ ਹੈ।" ਯੁਵਰਾਜ ਨੇ ਜਿਵੇਂ ਹੀ ਟਾਈਮ ਬਰਬਾਦ ਵਾਲੀ ਗੱਲ ਕਹੀ, ਕਦੋਂ ਤੋਂ ਉਸ ਦੇ ਲਈ ਬੁਰਾ ਮਹਿਸੂਸ ਕਰ ਰਹੀ ਹੀਰ ਦੀ ਸਾਰੀ ਕੋਮਲਤਾ ਝੜ ਗਈ ਤੇ ਉਹ ਆਪਣੇ ਪਹਿਲੇ ਵਾਲੇ ਅਵਤਾਰ ਵਿੱਚ ਆਉਂਦੇ ਹੋਏ ਬੋਲੀ, "ਟਾਈਮ ਬਰਬਾਦ?
ਤੁਹਾਨੂੰ ਇਹ ਟਾਈਮ ਬਰਬਾਦ ਲੱਗ ਰਿਹਾ ਹੈ? ਹਾਂ, ਜ਼ਰੂਰ, ਯੁਵਰਾਜ ਨੇ ਕਿਹਾ। ਉਸ ਦਾ ਜਵਾਬ ਸੁਣ ਹੀਰ ਚਿੜ ਗਈ ਤੇ ਉਸਨੇ ਆਪਣੇ ਵਾਲ ਕੰਨ ਦੇ ਪਿੱਛੇ ਕਰਦੇ ਹੋਏ ਕਿਹਾ, ਮੈਨੂੰ ਤੁਹਾਡੀ ਫਿਕਰ ਹੋ ਰਹੀ ਸੀ, ਬੁਰਾ ਮਹਿਸੂਸ ਹੋ ਰਿਹਾ ਸੀ ਕਿ ਮੈਂ ਤੁਹਾਡੇ ਨਾਲ ਕੀ ਕੀ ਕਰ ਦਿੱਤਾ ਤੇ ਤੁਸੀਂ ਇਸ ਨੂੰ ਟਾਈਮ ਬਰਬਾਦ ਕਹਿ ਰਹੇ ਹੋ। ਠੀਕ ਹੈ, ਹੁਣ ਨਹੀਂ ਪੁੱਛਦੀ ਮੈਂ ਕੁਝ ਤੇ ਕੁਝ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਤੋਂ। ਜੋ ਕਰਨਾ ਹੈ ਉਹ ਕਰੋ, ਜਿੱਥੇ ਮਰਜ਼ੀ ਜਾ ਕੇ ਕਰੋ। ਇਸ ਦੇ ਅੱਗੇ ਕਹਿੰਦੇ ਹੋਏ ਹੀਰ ਰੁਕ ਗਈ ਤੇ ਉਸਨੇ ਇੱਕ ਨਜ਼ਰ ਯੁਵਰਾਜ ਨੂੰ ਵੇਖਿਆ ਤੇ ਫਿਰ ਆਪਣੇ ਕਦਮ ਦਰਵਾਜ਼ੇ ਵੱਲ ਵਧਾ ਦਿੱਤੇ। ਉੱਥੋਂ ਬਾਹਰ ਆ ਕੇ ਹੀਰ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਉਹ ਗੁੱਸੇ ਵਿੱਚ ਸਿੱਧਾ ਟੈਰਸ ਤੇ ਚਲੀ ਗਈ। ਕਿਵੇਂ ਦਾ ਲੱਗਿਆ ਤੁਹਾਨੂੰ ਇਹ ਭਾਗ? ਪਸੰਦ ਆਇਆ ਕਿ ਨਾ? ਪਲੀਜ਼ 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 ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਸਾਡਾ ਹੌਸਲਾ ਵੱਧ ਸਕੇ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅਗਲਾ ਭਾਗ ਕੱਲ੍ਹ ਨੂੰ ਸੁਣਨਾ ਜੀ। ਧੰਨਵਾਦ ਜੀ।